ਜਦੋਂ khalsa aid ਦਾ ਜ਼ਿਕਰ ਆਉਂਦਾ ਹੈ, ਕਿੱਦਾਂ ਵਰਲਡ ਨੂੰ ਚੇਂਜ ਕਰ ਰਿਹਾ khalsa aid, ਕਿੱਥੇ ਕੀ ਦੇ ਰਿਹਾ khalsa aid, ਮੈਨੂੰ ਲੱਗਦਾ ਕਿ ਇਹ ਜਿਹੜੀ ਯਾਤਰਾ ਹੈ ਇੱਕ ਦਇਆ ਦੀ, ਕਿਉਂਕਿ ਅਸੀਂ ਭਲਾ ਕਰਨ ਦੇ ਲਈ ਉਦੋਂ ਹੀ ਘਰੋਂ ਨਿਕਲਦੇ ਹਾਂ ਜਦੋਂ ਸਾਡੇ ਅੰਦਰ ਦਇਆ ਹੈ, ਜਦੋਂ ਕਿਸੇ ਪ੍ਰਤੀ ਸਾਡੇ ਅੰਦਰ ਦਇਆ ਕਿ ਇਹ ਮੁਸੀਬਤ 'ਚ ਹੈ, ਇਹ ਪ੍ਰੋਬਲਮ 'ਚ ਹੈ, ਮੈਨੂੰ ਇਹਦੀ ਹੈਲਪ ਕਰਨੀ ਚਾਹੀਦੀ ਹੈ। ਉੱਥੇ ਸਭ ਤੋਂ ਸਟਰੋਂਗ ਇਮੋਸ਼ਨ ਕੀ ਹੈ? ਦਇਆ ਹੈ। ਤਾਂ ਮੈਨੂੰ ਲੱਗਦਾ ਕਿ ਦਇਆ, ਧਰਮ, ਹਿੰਮਤ ਔਰ ਇਹ ਅਸੀਂ ਕਰਨਾ ਹੀ ਕਰਨਾ, ਦ੍ਰਿੜਤਾ ਹੈ, ਔਰ ਉਸ ਪਰਮਾਤਮਾ ਤੇ ਸਿੱਟ ਕੇ ਸਾਰੀ ਗੱਲ ਕਿ ਕਿ ਅਸੀਂ ਨਹੀਂ ਕਰ ਰਹੇ, ਇਹ ਪਰਮਾਤਮਾ ਸਾਥੋਂ ਕਰਵਾ ਰਿਹਾ। ਇਹ ਸਾਰੀਆਂ ਚੀਜ਼ਾਂ khalsa aid ਦੇ ਵਿੱਚ ਨੇ। ਸੋ ਮੈਨੂੰ ਲੱਗਦਾ ਕਿ ਇਹ ਇਹ ਫਲਸਫਾ ਹੈ ਜਿਹੜਾ ਇੰਨਾ ਮਜ਼ਬੂਤ ਬਣਾ ਰਿਹਾ ਦਿਨ ਬ ਦਿਨ khalsa aid ਨੂੰ, ਔਰ ਇਸ ਮਜ਼ਬੂਤੀ ਕਰਕੇ, ਇਸ ਫੀਲ ਕਰਕੇ ਹੀ khalsa aid ਵਰਲਡ ਨੂੰ ਚੇਂਜ ਕਰ ਰਿਹਾ ਹੈ।